ਤਖਤ ਸ੍ਰੀ ਪਟਨਾ ਸਾਹਿਬ।
ਬਹੁਤ ਹੀ ਕਰਮਾਂ ਭਾਗਾਂ ਵਾਲਾ ਦਿਨ ਹੈ ਅੱਜ ਕੇ ਸੰਗਤਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਦਰਸ਼ਨ ਕਰ ਰਹੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹੀਨੇ ਕੰਮ ਚੱਲਦਾ, 6 ਮਹੀਨੇ ਚੱਲਦਾ ਹੀ ਨਹੀਂ ਆ, ਦੋ ਦੋ ਚਾਰ ਚਾਰ ਮਹੀਨੇ।
ਆਹ ਵੇਖੋ ਜੀ, ਆਪਾਂ ਪੰਜਾਬ ਦੇ ਵਿੱਚ ਬੈਠੇ ਆਖੀ ਜਾਂਦੇ ਆ ਵੀ ਬੜੀ ਮਾੜੀ ਹਾਲਤ ਆ, ਬੜੀ ਮਾੜੀ ਹਾਲਤ ਆ। ਵੇਖੋ ਕਿਸ ਤਰ੍ਹਾਂ ਝੁੱਗੀਆਂ ਦੇ ਵਿੱਚ ਲੋਕ ਬੈਠੇ ਬਿਹਾਰ ਦੇ ਵਿੱਚ, ਸੂਇਆਂ ਦੇ ਕੰਢਿਆਂ ਤੇ, ਆਪਣੀ ਜਗ੍ਹਾ ਵੀ ਹੈ ਨਹੀਂ ਇਹਨਾਂ ਦੀ ਆਪਦੀ, ਤੇ ਤਰਪਾਲਾਂ ਦੇ ਕੋਠੇ ਪਾ ਪਾ ਕੇ ਬੈਠੇ ਆ।
ਤੇ ਕੱਚੀਆਂ ਕੰਧਾਂ ਕੱਢੀਆਂ।
ਇਹਦੇ ਗਾਣਾ ਬਹੁਤ ਜ਼ਿਆਦਾ ਮਾੜੀ ਹਾਲਤ ਹੈ ਪੰਜਾਬ ਦੇ, ਬਹੁਤ ਸਵਰਗ ਆ ਪੰਜਾਬ ਦੇ।
ਮਾੜੇ ਵਾਲਾ ਵੀ ਬਹੁਤ ਪੰਜਾਬ 'ਚ
ਆ ਇੱਧਰ ਵੇਖੀਏ ਇਹਦੇ ਇਹ ਹਾਲਾਤ ਆ ਨਾ। ਆਪਣੇ ਪੰਜਾਬ ਦੇ ਮਾੜੇ ਤੋਂ ਮਾੜੇ, ਗਰੀਬ ਤੋਂ ਗਰੀਬ ਬੰਦੇ ਦਾ ਕੱਚਾ ਕੋਠਾ ਨਹੀਂ ਹੈਗਾ।
ਵੱਡਾ ਰੋਡ।
ਇੱਧਰ ਕਿਸੇ ਦਾ ਤਗੜੇ ਦਾ ਪੱਕਾ ਨਹੀਂ ਜਾਂਦਾ।
ਨਹੀਂ ਪੱਕਾ।
ਬਿਹਾਰ ਦੀਆਂ ਕੋਠੀਆਂ ਵੇਖ ਲਓ। ਸਾਧ ਸੰਗਤ ਜੀ, ਇਸ ਵਕਤ ਗੁਰਦੁਆਰਾ ਹਾਂਡੀ ਸਾਹਿਬ, ਜੋ ਕਿ ਮਾਤਾ ਗੰਗਾ ਦੇ ਕੰਢੇ ਦੇ ਕਿਨਾਰੇ ਤੇ ਹੈ, ਉਹਦੇ ਦਰਸ਼ਨ ਕਰ ਰਹੀਆਂ ਸੰਗਤਾਂ।
ਦੇਣਾ ਮੈਂ।
ਬਰੂਫਨ ਖਾ। ਬਰੂਫਨ ਦੇ ਹੈਗੀ ਮੇਰੇ ਕੋਲ।
ਇਹ ਤਾਂ ਬਹੁਤ ਮੰਦੀ ਹਾਲਤ ਆ। ਆਪਾਂ ਤੇ ਫੇਰ ਵੀ ਪੰਜਾਬ ਦੇ ਵਿੱਚ ਨਜ਼ਾਰੇ ਲੁੱਟਦੇ ਆ। ਮੰਨ ਲਓ ਜਿਹਦਾ ਕਿੱਲਾ 2 ਕਿੱਲੇ ਵੀ, ਇਹ 10 ਮਰਲਿਆਂ ਦੇ ਵਿੱਚ ਛੱਡ ਕੇ ਅੱਧੇ ਮਰਲੇ 'ਚ ਹੀ ਵਿਚਾਰੇ ਬੈਠੇ ਆ, ਅੱਧੇ ਮਰਲੇ 'ਚ ਹੀ।
ਅੱਧਾ ਮਰਲਾ ਵੀ ਆਪਣਾ ਨਹੀਂ ਗਾ ਕਹਿ ਕੇ।
ਕੋਈ ਚੰਗਾ ਹੋਟਲ ਨਹੀਂ ਆ, ਪਾਣੀ ਆ, ਆਹ ਪੀਣਾ ਪੈਂਦਾ ਜੇ ਆ ਮੋਨੋਕਾਈਟ ਦਾ ਪਾਣੀ ਵੀ ਇੱਥੇ ਕੋਈ ਹਾਲ ਨਹੀਂ ਆ ਜੀ।
ਆਪਣੇ ਮੋਨੋਕਾਈਟ ਦੀ ਡੋਰ ਹੁੰਦੀ ਹੈ ਤੇ ਮੋਨੋਕਾਈਟ ਦਾ ਪਾਣੀ ਆ।
ਦਾ ਪਾਣੀ ਆ।
ਸਾਰੇ ਜਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਿਓ ਤੇ ਕੁਝ ਪਿਕਸ ਨੇ ਜੋ ਮੈਂ ਅਗਾੜੀ ਲਗਾਈਆਂ ਹੋਈਆਂ ਵਾ, ਸੋ ਤੁਸੀਂ ਦੇਖਿਓ ਤੇ ਮੇਰੇ ਵਲੌਗ ਨੂੰ ਜ਼ਰੂਰ ਪਿਆਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.